ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਸੋ ਦੋਸਤੋ, ਇਸ ਸਮੇਂ ਅਸੀਂ ਦਿੱਲੀ ਰੇਲਵੇ ਸਟੇਸ਼ਨ ਤੇ ਹਾਂ ਤੇ ਸਾਡਾ ਟੂਰ ਸੀ ਬੰਗਲੌਰ ਦਾ 7 ਦਿਨ ਦਾ, ਤੇ ਜਿੱਥੇ ਕਿ ਅਸੀਂ ਆਪਣੀ ਗੱਤਕੇ ਨੂੰ ਲੈ ਕੇ ਪਰਫਾਰਮੈਂਸ ਕਰਨ ਗਏ ਸੀ, ਕਿਉਂਕਿ ਉੱਥੇ ਜੋ ਆਲ ਇੰਡੀਆ ਦਾ ਕਲਚਰ ਆਇਆ ਸੀ ਬੰਗਲੌਰ ਵਿਖੇ, ਜਿੱਥੇ ਗਿੱਧਾ, ਭੰਗੜਾ, ਲੁੱਡੀ, ਢੋਲ ਤੇ ਭੰਗੜੇ ਤੇ ਹੋਰ ਆਪਣੇ ਸਾਰੇ ਜਾਣੇ ਜੋ ਵੀ ਸਾਡਾ 125-30 ਦਾ ਗਰੁੱਪ ਹੈ ਇਕੱਠਾ। ਤੇ ਅੱਜ ਸਾਨੂੰ ਥੋੜ੍ਹਾ ਸਮਾਂ ਮਿਲਿਆ ਕਿਉਂਕਿ ਸਾਡੀ ਟ੍ਰੇਨ ਹੈ ਜਿਹੜੀ ਉਹ 1:30 ਵਜੇ ਦਾ ਟਾਈਮ ਹੈ। ਤੇ ਹੁਣ ਅਸੀਂ ਗੁਰਦਵਾਰਾ ਸੀਸਗੰਜ ਸਾਹਿਬ ਵਿਖੇ ਜੋ ਮੱਥਾ ਟੇਕਣ ਜਾ ਰਹੇ ਹਾਂ ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਉਣੇ ਹਾਂ ਉੱਥੇ, ਤੇ ਆਓ ਸਾਰੇ ਦਰਸ਼ਨ ਕਰੀਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਮੁੱਖ ਦਵਾਰ ਤੇ ਗੁਰਦੁਆਰਾ ਸਾਹਿਬ ਦੇ, ਤੇ ਇਹ ਸਾਡੀ ਜੋ ਨਾਲ ਹੋਰ ਸਾਰੇ ਸਾਡੇ ਸਾਥੀ ਉਹ ਨਾਲ ਆਏ ਨੇ ਤੇ ਨਤਮਸਤਕ ਹੋ ਰਹੇ ਨੇ। ਸਾਰੀ ਜੋ ਸਾਡੀ ਟੀਮ ਗੱਤਕੇ ਦੀ, ਭੰਗੜੇ ਦੀ, ਝੂਮਰ ਦੀ, ਲੁੱਡੀ ਦੀ, ਸੋ ਸਾਰੇ ਸਾਡੇ ਨਾਲ ਨੇ ਤੇ ਆਓ ਦਰਸ਼ਨ ਕਰੀਏ ਜੀ।
ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਆਇਆ ਉਤਰੇ ਸਗਲ ਵਿਸੂਰੇ।
ਤੂੰ ਮੇਰੋ ਮੇਰ। ਨਾ ਤੁਮ ਡੋਲੋ।
ਸੋ ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਦੇ ਜੋ ਦਰਸ਼ਨ ਕਰ ਰਹੇ ਹਾਂ ਜੀ, ਬਾਹਰ ਹਾਂ ਇਸ ਟਾਈਮ ਆਏ। ਔਰ ਅੱਜ ਬੜੇ ਦਿਨਾਂ ਬਾਅਦ ਜੋ ਟ੍ਰੇਨ ਦਾ ਖਾਣਾ ਖਾ ਰਹੇ ਸੀ ਜਾਂ ਉੱਥੋਂ ਦਾ ਜੋ ਸਾਨੂੰ ਟੇਸਟ ਨਹੀਂ ਸੀ ਲੱਗਦਾ, ਉਹਨਾਂ ਦੇ ਹਿਸਾਬ ਨਾਲ ਸਹੀ ਸੀ। ਤੇ ਪਰ ਅੱਜ ਇੱਥੇ ਨਾਲ ਦੀ ਨਾਲ ਅਸੀਂ ਗੁਰੂ ਸਾਹਿਬ ਦਾ ਲੰਗਰ ਵੀ ਛਕਿਆ ਤੇ ਬਹੁਤ ਹੀ ਆਨੰਦ ਆਇਆ ਵਾ, ਕਿਉਂਕਿ ਸੋ ਸਾਰੇ ਤੁਸੀਂ ਦੇਖ ਰਹੇ ਹੋ ਸਾਥੀ ਇਸ ਟਾਈਮ ਜੋ ਪਿਕਸ ਆਪਣੀਆਂ ਤਸਵੀਰਾਂ ਕਰਾ ਰਹੇ ਨੇ ਯਾਦਗਾਰ। ਤੇ ਅਸੀਂ ਲੰਗਰ ਛਕ ਕੇ ਆ ਗਏ ਸੀ। ਮੈਂ ਦੱਸ ਰਿਹਾ ਸੀ ਕਿ ਅਸੀਂ ਲੰਗਰ ਛਕਿਆ, ਬਹੁਤ ਆਨੰਦ ਆਇਆ ਵਾ, ਕਿਉਂਕਿ ਮੈਨੂੰ ਮਜ਼ਾ ਨਹੀਂ ਆਇਆ।
ਗੁਰੂ ਘਰ ਤੇ ਵੈਸੇ ਹੀ ਬਹੁਤ ਜ਼ਿਆਦਾ ਆਨੰਦ ਹੁੰਦਾ ਤੇ ਟੂਰ ਤੇ ਰਹਿੰਦੇ ਆਪਾਂ ਨੂੰ ਆਪਣਾ ਜਿਹੜਾ ਵਾ ਇੱਧਰੋਂ ਦਾ ਖਾਣਾ ਇੱਕ ਅਲੱਗ ਆ, ਉਹ ਬੰਗਲੌਰ ਦਾ ਖਾਣਾ ਅਲੱਗ ਆ, ਹੈਗਾ ਉਹ ਵੀ ਵਧੀਆ ਵਾ, ਪਰ ਜੋ ਆਨੰਦ ਗੁਰੂ ਘਰ ਜਾ ਕੇ ਗੁਰੂ ਲੰਗਰ ਛਕਣ ਦਾ ਆਇਆ, ਉਹਨਾਂ ਨੂੰ ਆਪਾਂ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦੇ।
ਸੋ ਦੱਸ ਦਈਏ ਜੀ, ਸੰਗਤਾਂ ਨੂੰ ਪਤਾ ਹੀ ਹੈ ਵੈਸੇ ਤਾਂ, ਕਿਉਂਕਿ ਇਹ ਉਹ ਚਾਂਦਨੀ ਚੌਂਕ ਹੈ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਨੌਵੇਂ ਗੁਰੂ ਨੇ ਜੋ ਇਹ ਹਿੰਦੂ ਧਰਮ ਦੀ ਖਾਤਰ ਜੋ ਆਪਣਾ ਇੱਥੇ ਬਲੀਦਾਨ ਦਿੱਤਾ ਸੀ। ਵੇਖੋ ਕਿੱਡੀ ਬਲੀਦਾਨ ਉਹਨਾਂ ਇੱਕ ਹਿੰਦੂ ਧਰਮ ਲਈ ਨਹੀਂ, ਕੀ ਕਹਿ ਲਓ ਕਿ ਸਾਰੇ ਹਿੰਦੁਸਤਾਨ ਲਈ ਦਿੱਤਾ ਉਹਨਾਂ ਨੇ, ਕਿਉਂਕਿ ਅਸੀਂ ਫੇਰ ਆਜ਼ਾਦੀਆਂ ਮਾਣ ਰਹੇ ਹਾਂ। ਸੋ ਸਾਨੂੰ ਬਹੁਤ ਹੀ ਇੱਥੇ ਆਣ ਕੇ ਆਨੰਦ ਮਹਿਸੂਸ ਹੋਇਆ ਅੱਜ, ਤੇ ਸਾਨੂੰ ਵਾਹਿਗੁਰੂ ਨੇ ਮੌਕਾ ਦਿੱਤਾ ਤੇ ਸਾਡੀ ਟ੍ਰੇਨ ਲੇਟ ਸੀ ਤੇ ਲੇਟ ਕਰਕੇ ਚਲੋ ਸਾਰੇ ਨੇ ਭਰਾਵਾਂ ਨੇ ਦਰਸ਼ਨ ਮੇਲਾ ਕੀਤਾ ਵਾ ਤੇ ਬਹੁਤ ਹੀ ਆਨੰਦ ਆਇਆ ਵਾ। ਸੋ ਚੌਂਕ ਦੇ ਵਿੱਚ ਜੋ ਇਹ ਤੁਸੀਂ ਸਥਾਨ ਦੇ ਦਰਸ਼ਨ ਕਰ ਰਹੇ ਹੋ, ਸ਼ਹੀਦੀ ਸਥਾਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਾ ਜੋ ਸ਼ਹੀਦੀ ਸਥਾਨ ਉੱਪਰ ਲਿਖਿਆ ਇਹਦੇ ਉੱਤੇ ਸਾਰਾ ਇਤਿਹਾਸ ਵੀ, ਤੇ ਦਰਸ਼ਨ ਕਰ ਰਹੇ ਹੋ ਜੀ ਤੁਸੀਂ। ਦੋਸਤੋ, ਹੁਣ ਜਿਹੜਾ ਸਮਾਂ ਬਚਿਆ ਵਾ ਸਾਡੇ ਕੋਲ ਤੇ ਉਹ ਅਸੀਂ ਕਰ ਰਹੇ ਹਾਂ ਹੁਣ ਬਾਜ਼ਾਰ ਦੇ ਵਿੱਚ ਸ਼ਾਪਿੰਗ ਜੋ ਨਾਲ ਦੇ ਸਾਰੇ। ਤੇ ਆਹ ਜਿਹੜਾ ਰੋਡ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਇਹ ਸਾਰਾ ਜਾਂਦਾ ਹੈ ਲਾਲ ਕਿਲ੍ਹੇ ਨੂੰ। ਤੇ ਉੱਥੇ ਵੀ ਗਏ ਸੀ ਪਰ ਉਹ ਅੱਜ ਬੰਦ ਹੈ ਲਾਲ ਕਿਲ੍ਹੇ। ਉੱਧਰੋਂ ਆ ਗਏ ਵਾਪਸ ਤੇ ਹੁਣ ਇੱਧਰ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰ ਰਹੇ ਨਾਲ ਦੇ ਸਾਰੇ ਤੇ ਘੁੰਮ ਫਿਰ ਰਹੇ ਆ ਜੋ ਆਸ-ਪਾਸ ਮਾਰਕੀਟ ਹੈ ਚਾਂਦਨੀ ਚੌਂਕ ਦੀ। ਵੀ ਦੋਸਤੋ, ਹੁਣ ਪਰਤ ਆਏ ਆ ਸਟੇਸ਼ਨ ਤੇ, ਤੇ ਟ੍ਰੇਨ ਸਾਡੀ ਆਉਣ ਵਾਲੀ ਆ ਤੇ ਹੁਣ ਅਸੀਂ ਬੈਗ ਵਗੈਰਾ ਆਪਣੇ ਜੋ ਇੱਥੋਂ ਨਿਕਾਲ ਰਹੇ ਆ ਤੇ ਸਟੇਸ਼ਨ ਤੇ ਜਾਵਾਂਗੇ ਤੇ ਪਲੇਟਫਾਰਮ ਤੇ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਇਸ ਵੀਡੀਓ ਨੂੰ ਦੇਖਿਆ ਤੇ ਇਸੇ ਤਰ੍ਹਾਂ ਹੁਣ ਤੁਹਾਨੂੰ ਸਾਰੀ ਜੋ ਕਵਰੇਜ ਪ੍ਰੋਗਰਾਮ ਦੀ ਦਿਖਾਵਾਂਗੇ ਤੇ ਸਾਡੇ ਪੇਜ ਨਾਲ ਬਣੇ ਰਹਿਣਾ। ਧੰਨਵਾਦ।